ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ, ਅੱਜ ਆਪਣੇ ਤਾਂ ਪੈ ਰਿਹਾ ਮੀਂਹ। ਵੀਹ ਤਰੀਕ ਆ, ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ। ਆਪਾਂ ਆਏ ਹੋਏ ਤੀ ਮੋਟਰ ਤੇ ਪਾਣੀ ਦੇਖਣ ਤੇ ਲਾਈਟ ਚੱਲਦੀ ਤੀ ਤੇ ਹੁਣ ਗਈ ਲਾਈਟ ਭੱਜ। ਬਾਕੀ ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਤੁਹਾਡੇ ਸਾਹਮਣੇ ਆ। ਬਾਕੀ ਇਹ ਜੀਰੀ ਹੋ ਗਈ ਆਪਣੀ ਛੱਬੀ ਸਤਾਈ ਦਿਨ ਦੀ, ਤਿੰਨ ਯੂਰੀਏ ਲੱਗ ਗਏ ਤੇ ਇੱਕ ਯੂਰੀਆ ਹੁਣ ਕੱਲ੍ਹ ਨੂੰ ਪਵਾਉਣੇ ਆ। ਤੇ ਪਰਲੀ ਮੋਟਰ ਤੇ ਵੀ ਮਾਰ ਕੇ ਆਉਣੇ ਆ ਨਾਲੇ ਗੇੜਾ। ਤੇ ਆਪਾਂ ਗਏ ਹੋਏ ਤੀ ਮਹਾਰਾਸ਼ਟਰਾ ਗੱਡੀ ਤੇ ਗੇੜਾ ਲਵਾਉਣ, ਜੱਸੂ ਨਾਲ ਗਏ ਤੀ, ਮੈਂ ਚੱਲ ਘੁੰਮ ਆਵਾਂਗੇ। ਉਹ ਵੀਡੀਓ ਆਪਾਂ ਪਾਏ ਦਿੱਤੀ, ਦੇਖ ਲਿਓ ਸਾਰੇ ਜਾਣੇ ਜਾ ਕੇ। ਤੇ ਉੱਧਰ ਵੀ ਕਿਹੜੀ ਫਸਲ ਹੁੰਦੀ ਆ, ਐਮਪੀ 'ਚ ਥੋੜ੍ਹਾ ਜਿਹਾ ਆਲੂ ਵਾਲਾ ਵੀ ਏਰੀਆ ਹੈਗਾ। ਬਾਕੀ ਸਾਰੀ ਵੀਡੀਓ ਪਾਈ ਆ ਆਪਾਂ, ਜ਼ਰੂਰ ਦੇਖਿਓ ਜਾ ਕੇ। ਮੀਂਹ ਪੈਂਦੇ ਨੂੰ ਹੋ ਗਿਆ ਤਕਰੀਬਨ ਅੱਧਾ ਪੌਣਾ ਘੰਟਾ ਤੇ ਮੀਂਹ ਹਟੇ ਤੋਂ ਬਾਅਦ ਸਾਰੀਆਂ ਵੱਟਾਂ ਬੁੱਟਾਂ ਦੇ ਗੇੜਾ ਮਾਰਾਂਗੇ ਵੀ ਕਿਤੇ ਵੱਟਾਂ ਟੁੱਟ ਕੇ ਪਾਣੀ ਨਾ ਨਿਕਲ ਜਾਵੇ। ਦੇਖੋ ਕਿੰਨਾ ਤੇਜ਼ ਮੀਂਹ ਪੈ ਰਿਹਾ, ਉਹ ਸਾਹਮਣੇ ਖਾਲ 'ਚ ਦੇਖੋ। ਤੇ ਕੱਲ੍ਹ ਸ਼ਾਮ ਨੂੰ ਵੀ ਪਿਆ ਤੀ ਉੱਨੀ ਤਰੀਕ ਨੂੰ, ਤੇ ਅੱਜ ਵੀ ਪੈ ਰਿਹਾ। ਬਾਕੀ ਆਹ ਜੀਰੀ 'ਚ ਪਾਉਣੇ ਆਪਾਂ ਯੂਰੀਆ ਹੁਣ ਕੱਲ੍ਹ ਨੂੰ, ਤੇ ਵਿੱਚ ਪਦਾਨ ਪਾ ਦਾਂਗੇ ਤੇ ਨਾ ਤਾਂ ਫਿਰ ਪੱਤਾ ਲਵੇਟ ਪਊਗੀ ਤੇ ਤੇ ਨਾ ਗੋਬ ਦੀ ਸੁੰਡੀ ਪਊਗੀ। ਬਾਕੀ ਪਿੰਡ ਜੀਰੀ ਦੇ ਆਪਾਂ ਕਰਾਤੀ ਦੀ ਸਪਰੇਅ, ਜਦ ਆਪਾਂ ਗੱਡੀ ਤੇ ਗਏ ਤੀ ਜਦ ਕਰਤੀ ਤੀ ਬਈਏ ਨੇ। ਤੇ ਪਿੰਡ ਵਾਲੀ ਜੀਰੀ ਆਪਣੀ ਰਹੀ ਆ ਨਿੱਸਰ, ਉਹ ਵੀ ਦਿਖਾਵਾਂਗੇ ਆਪਾਂ ਤੁਹਾਨੂੰ, ਵੀਡੀਓ ਨਾਲ ਬਣੇ ਰਹੋ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੇ ਕਿਸੇ ਵੀਰ ਨੇ ਨਹੀਂ ਕਰਿਆ। ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਹੁਣ ਆਪਾਂ ਰੂਟੀਨ 'ਚ ਵੀਡੀਓ ਪਾਇਆ ਕਰਾਂਗੇ ਤੇ ਥੋੜ੍ਹੇ ਜਿਹੇ ਕੰਮਾਂ ਕਾਰਾਂ ਕਰਕੇ ਵੀਡੀਓ ਪੈਂਦੀ ਨਹੀਂ ਹੈਗੀ। ਹੁਣ ਪਾਇਆ ਕਰਾਂ ਕਰਾਂਗੇ ਤੇ ਦਿਆ ਕਰਾਂਗੇ ਜਾਣਕਾਰੀ। ਤੇ ਬਾਕੀ ਅੱਜ ਮੇਲੇ 'ਤੇ ਵੀ ਨਹੀਂ ਜਾ ਹੋਇਆ, ਮੁੱਲਾਂਪੁਰ ਮੁੱਲਾਂਪੁਰ ਮੇਲਾ ਦੀ ਪੰਜਾਬ ਪੋਟੈਟੋ ਗਰੋਵਰਸ ਵਾਲਿਆਂ ਦਾ, ਉੱਥੇ ਵੀ ਨਹੀਂ ਆਪਾਂ ਤੋਂ ਜਾ ਹੋਇਆ। ਬਾਕੀ ਮੀਂਹ ਹਟ ਜਾਵੇ, ਮਾਰਦੇ ਆ ਵੱਟਾਂ 'ਤੇ ਗੇੜਿਆਂ। ਬਾਕੀ ਉਹ ਦੋ ਜਿਹੜੇ ਹੇਠਾਂ ਵਾਲੇ ਦੋ ਕਿੱਲੇ ਨੇ, ਉਹਨਾਂ 'ਚ ਪਾਣੀ ਪੈਣੇ ਵਾਲਾ ਸੀ। ਜੇ ਮੀਂਹ ਦੇ ਪਾਣੀ ਨਾਲ ਪੂਰਾ ਹੋ ਗਿਆ ਠੀਕ ਆ, ਨਹੀਂ ਫਿਰ ਉੱਧਰ ਪਾਣੀ ਕਰੇ ਜਾਵਾਂਗੇ। ਜਦ ਲਾਈਟ ਆ ਜੂਗੀ ਫਿਰ ਮੋਟਰ ਚੱਲ ਕੇ ਭਰ ਜਾਣਗੇ ਦੋ ਕਿੱਲਿਆਂ ਦਾ ਗੇੜਾ ਆਪਣਾ ਹੇਠਾਂ। ਬਾਕੀ ਜੀਰੀ ਦੱਸੋ ਵੀ ਕਿਵੇਂ ਖੜੀ ਆ, ਸਤਾਈ ਦਿਨ ਦੀ ਜੀਰੀ ਆ। ਇਹਦੇ ਵਿੱਚ ਦੋ ਕਿਆਰੀਆਂ ਚੋਂ ਜੀਰੀ ਪੱਟ ਕੇ ਲਾਈ ਹੋਈ ਆ ਲੇਬਰ ਵਾਲਿਆਂ ਨੇ, ਪਨੀਰੀ ਪੱਟੀ ਦੀ ਦੋ ਕਿਆਰੀਆਂ 'ਚ, ਇੱਕ ਕਿਆਰੀ ਥੋੜ੍ਹੀ ਜਿਹੀ ਪੱਕੜ ਦੀ, ਇੱਕ ਕੱਚੀ ਦੀ। ਕਿਤੇ ਕਿਤੇ ਹੈਗੀ ਆ ਪੱਕੜ ਦੀ ਪ੍ਰੋਬਲਮ, ਪਰ ਇੰਨਾ ਹੈਗਾ ਵੀ ਛਿੱਟਾ ਜਿਹਾ ਨਹੀਂ ਕੱਢਿਆ। ਨਹੀਂ ਐਤਕੀ ਮੱਕੀਆਂ ਲੇਟ ਹੋਣ ਕਰਕੇ ਸਾਰੀਆਂ ਪਨੀਰੀਆਂ ਪੱਕੜੇ ਲੱਗੀਆਂ ਨੇ ਖੇਤ 'ਚ। ਆਪਣੇ ਸਾਰੀਆਂ ਐਂ ਠੀਕ ਆ ਜੀਰੀ, ਕੋਈ ਟਾਮਾ ਟੱਲਾ ਬੂਝਾ ਜਿਹਾ ਹੈਗਾ ਏ, ਉਹਦੀ ਕੋਈ ਪ੍ਰੋਬਲਮ ਨਹੀਂ, ਬਸ ਛਿੱਟਾ ਨਾ ਕੱਢੇ। ਲਓ ਜੀ, ਗੰਨਾ ਮਿੱਲ ਵਾਲੀ ਮੋਟਰ ਤੇ ਆਏ ਹੋਏ ਤੀ ਗੇੜਾ ਮਾਰਨ, ਤੇ ਜੀਰੀ 'ਚ ਪਾਣੀ ਹੈਗਾ ਸਾਰੀ 'ਚ। ਕੱਲ੍ਹ ਮੀਂਹ ਪੈ ਗਿਆ ਤੀ ਕਾਫੀ, ਡੇਢ ਦੋ ਘੰਟੇ ਮੀਂਹ ਪੈ ਗਿਆ ਤੇ ਉਹਦੇ ਕਰਕੇ ਸਾਰੇ ਕਿਆਰਿਆਂ 'ਚ ਪਾਣੀ ਹੈਗਾ ਏ। ਬਾਕੀ ਹੁਣ ਮੋਟਰ ਦੀ ਸੁੱਚ ਕੱਟ ਦੇਣੀ ਆ ਆਪਾਂ, ਤੇ ਇਦੋਂ ਬਾਅਦ ਪਾਣੀ ਸੁਕਾ ਦੇਣਾ ਆਪਾਂ, ਜਿਹੜਾ ਮੰਨ ਲਓ ਖੜਾ ਕਿਆਰਿਆਂ 'ਚ ਖੜਾ ਹੀ ਆ। ਪਾਣੀ ਸੁਕਾ ਕੇ ਫਿਰ ਸਪਰੇਅ ਕਰਾਵਾਂਗੇ ਤਾਕਤ ਦੀ, ਤੇ ਇੱਕ ਹਲਦੀ ਤੋਂ ਕਰਾਵਾਂਗੇ। ਹਲਦੀ ਤੋਂ ਜਿਹੜੀ ਕਰਾਉਣੀ ਆ ਆਪਾਂ, ਉਹ ਕੱਲੀ ਉਹ ਹੁੰਦੀ ਆ, ਜਾਂ ਫਿਰ ਸੁੰਡੀ ਵਾਲੀ ਦੇ ਵਿੱਚ ਤਾਕਤ ਦੀ ਪਾ ਦਾਂਗੇ। ਜੀਰੀ ਪੂਰੀ ਵਧੀਆ ਖੜੀ ਆ। ਬਾਕੀ ਇਹ 'ਚ ਜੀਰੀ 'ਚ ਛੋਟੇ ਬੂਝੇ ਦੀ ਪ੍ਰੋਬਲਮ ਹੈਗੀ ਆ, ਹੋਊਗੀ ਸਾਰੇ ਖੇਤ 'ਚ ਮੰਨ ਕੇ ਚਲੋ ਦਸ ਪੰਦਰਾਂ ਪਰਸੈਂਟ। ਆਹ ਦੇਖੋ, ਜਿਵੇਂ ਆਹ ਛੋਟਾ ਬੂਝਾ ਰਹਿ ਗਿਆ, ਦੇਖੋ ਇੰਨਾ ਕੁ ਰਹਿ ਗਿਆ ਇਹ, ਨਾ ਗਾਹਾਂ ਵਧੇ ਆ। ਹੈਗੇ ਨੇ ਕਿਤੇ ਕਿਤੇ ਨੇ, ਟਾਵੇਂ ਟਾਵੇਂ ਟੱਲੇ ਨੇ ਕਿਤੇ। ਬਾਕੀ ਆ ਦੇਖੋ, ਗੋਬ ਇਹਨੇ ਭਰਨ ਲੱਗ ਜਾਣਾ ਹਫਤੇ ਦੇ ਵਿੱਚ ਵਿੱਚ। ਆ ਝੰਡੇ ਪੱਤੇ ਵਾਲਾ ਚੱਲ ਪਈ ਨਾਲੀ। ਬਾਕੀ ਕੱਲ੍ਹ ਨੂੰ ਨਾਲੇ ਕਰਾਉਂਦੇ ਆ ਸਪਰੇਅ ਸਾਰੇ ਆਲੇ ਦੁਆਲੇ ਜਿੰਨੇ ਵੀ ਵੱਟਾਂ ਬੁੱਟਾਂ ਤੇ ਕੱਖਾਂ ਤੋਂ, ਤੇ ਸਾਰੀਆਂ ਵੱਟਾਂ ਸਾਫ਼ ਹੋ ਜਾਣਗੀਆਂ। ਵਿਚਾਲਲੀਆਂ ਵੱਟਾਂ ਤੋਂ ਕੱਖ ਕਢਾ ਦਾਂਗੇ। ਬਾਕੀ ਬੂਝਾ ਵਧੀਆ ਮਾਰਿਆ ਹੋਇਆ ਜੀਰੀ ਨੇ, ਦੇਖੋ ਬੂਝਾ ਤਾਂ ਪੂਰਾ ਵਧੀਆ ਮਾਰਿਆ ਹੋਇਆ। ਹੈਗੇ ਨੇ ਵੀਹ ਬਾਈ ਪੱਚੀ ਡੱਕੇ, ਪਹਿਲਾਂ ਮੈਂ ਗਿਣੇ ਤੀ। ਆ ਦੇਖੋ, ਗੋਹ ਭਰਨ ਲੱਗ ਗਏ ਵਿੱਚ ਵਿੱਚ ਤਾਂ ਬੂਝੇ। ਬਾਕੀ ਹੁਣ ਸੁੱਚ ਕੱਟ ਦੇਣੀ ਆ ਆਪਾਂ, ਹਫਤੇ ਅੱਠ ਨੌ ਦਿਨ ਤੱਕ ਪਾਣੀ ਜਮਾਂ ਹੀ ਹੇਠਾਂ ਲੱਗ ਜੂਗਾ, ਸੁੱਕ ਜੂਗਾ, ਫੇਰ ਸਪਰੇਅ ਕਰਾਵਾਂਗੇ ਉਰੇ।
ਬਾਕੀ ਜੀਰੀ ਤੁਹਾਡੇ ਸਾਹਮਣੇ ਆ। ਪਿੰਡ ਵਾਲੀ ਤਾਂ ਆਪਣੇ ਵਾਲੀ ਪਿੰਡ ਜੀਰੀ ਆਪਣੀ ਉਹ ਤਾਂ ਨਿੱਸਰ ਆਈ, ਜਿਹੜੀ ਪਿੰਡ ਮੋਟਰ ਤੇ ਆ ਉਹ ਜੀਰੀ ਨਿੱਸਰ ਆਈ ਸੱਤਰ ਅੱਸੀ ਪਰਸੈਂਟ। ਬਾਕੀ ਥੋੜ੍ਹੀ ਪੱਤਾ ਲਪੇਟ ਦੀ ਪ੍ਰੋਬਲਮ ਆ, ਬਾਹਲੀ ਜ਼ਿਆਦਾ ਨਹੀਂ। ਜਿਹੜਾ ਹੁਣ ਕੱਲ੍ਹ ਮੀਂਹ ਪਿਆ, ਨਾਲ ਹਵਾ ਚੱਲੀ ਆ, ਉਹਨੇ ਸਾਰੀ ਪੱਤਾ ਲਪੇਟ ਜਿਹੜੀ ਪਈ ਹੋਈ ਤੀ ਸਾਰੀ ਝੜ ਗਈ ਹੇਠਾਂ ਹੀ ਤੇ ਪੱਤੇ ਖੁੱਲ੍ਹ ਗਏ। ਬਾਕੀ ਛੋਟਾ ਬੂਝਾ ਕਾਫੀ ਆ। ਆ ਜਿਹੜੀ ਉੱਚੀ ਨੀਵੀਂ ਜੀਰੀ ਦੀਂਦੀ ਆ ਉਹਦੇ ਕਰਕੇ ਹੀ ਆ, ਛੋਟੇ ਬੂਝੇ ਕਰਕੇ। ਜਿਹੜੇ ਆ ਖਾਲੀ ਖਾਲੀ ਜੇ ਜਿਵੇਂ ਤੌੜ ਜੇ ਹੁੰਦੇ ਨੇ, ਉਹ ਛੋਟੇ ਬੂਝੇ ਵਾਲੀ ਪ੍ਰੋਬਲਮ ਆ। ਇਹਦਾ ਹੱਲ ਹੈ ਨਹੀਂ ਕੋਈ, ਜੇ ਹੱਲ ਹੁੰਦਾ ਕੋਈ ਫਿਰ ਆਪਾਂ ਕਰ ਵੀ ਦਿੰਦੇ। ਜਿੱਥੇ ਹੈਗੇ ਨੇ ਆ ਦੇਖੋ ਤਿੰਨ ਚਾਰ ਇਕੱਠੀ ਨੇ, ਆ ਇੱਕ ਉਰੇ ਆ, ਇੱਕ ਆ ਨਾਲ ਆ, ਦੋ, ਤੇ ਉਹ ਵੀ ਆ ਤਿੰਨ, ਇੱਕ ਆ ਇਹ ਚਾਰ। ਇੱਕਣ ਤੌੜ ਨੇ ਜਿੱਥੇ ਹੈਗੇ ਨੇ, ਕਿਤੇ ਕਿਤੇ ਇੱਕ ਦੋ ਬੂਝੀ ਨੇ, ਕਿਤੇ ਇੱਕੇ ਆ। ਹੁਣ ਇਹਦਾ ਕਰ ਕਰ ਕੁਛ ਸਕਦੇ ਨਹੀਂ। ਬਾਕੀ ਜੀਰੀ ਤੇ ਸਪਰੇਹਾਂ ਤਾਕਤ ਦੀਆਂ ਕਰ ਦਾਂਗੇ, ਉਹੀ ਝਾੜ ਵਧੀਆ ਆ ਜਾਊਗਾ। ਤੇ ਸੁੰਡੀ ਤੋਂ ਕਰ ਦਾਂਗੇ ਵਧੀਆ ਪੂਰੀ। ਆਹ ਦੇਖੋ ਕਿੱਡੀ ਤੇ ਦੱਗੀ ਆ ਉਰੇ, ਉਰੇ ਸਾਰੀ ਛੋਟੇ ਬੂਝੇ ਨੇ। ਬਾਕੀ ਤੁਹਾਨੂੰ ਪਿੰਡ ਵਾਲੀ ਜੀਰੀ ਵੀ ਦਿਖਾਵਾਂਗੇ, ਕੱਲ੍ਹ ਵਾਲੀ ਵੀਡੀਓ 'ਚ ਦਿਖਾਵਾਂਗੇ, ਕੱਲ੍ਹ ਨੂੰ ਬਣਾਵਾਂਗੇ, ਪਰਸੋਂ ਨੂੰ ਜਿਹੜੀ ਪਾਵਾਂਗੇ ਉਹ 'ਚ ਦਿਖਾਵਾਂਗੇ ਜੀਰੀ ਪਿੰਡ ਵਾਲੀ। ਉਹ ਪੂਰੀ ਟੌਪ ਦੀ ਜੀਰੀ ਖੜੀ ਐਨ। ਤਾਂ ਹੀ ਸਿਆਣੇ ਕਹਿੰਦੇ ਨੇ ਜਿਹੜੀ ਗੇਤੀ ਫਸਲ ਲੱਗ ਗਈ ਉਹਦੇ ਵਰਗੀ ਰੀਸ ਨਹੀਂ, ਨਾ ਉਹਦੇ ਜਿੰਨਾ ਝਾੜ ਦਿੰਦੀ ਆ ਫਿਰ ਪਛੇਤੀ ਫਸਲ, ਨਾ ਉਨੀ ਦੇਖਣ ਨੂੰ ਤਕੜੀ ਲੱਗਦੀ ਆ। ਐਤਕੀ ਥੋੜ੍ਹਾ ਜਿਹਾ ਮੱਕੀ ਕਰਕੇ, ਮੱਕੀ ਦੀ ਵਢਾਈ ਕਰਕੇ ਮੀਂਹ ਪਈ ਗਏ ਨੇ, ਤਾਂ ਜੀਰੀਆਂ ਲੇਟ ਹੋ ਗਈਆਂ। ਬਾਕੀ ਹੁਣ ਕਰਾਂਗੇ ਇਹਦੀ ਸੇਵਾ ਦੱਬ ਕੇ, ਜੀਰੀ ਦੀ ਸਪਰੇਹਾਂ ਸਪਰੂਆਂ ਕਰਾਉਂਦੇ ਆ ਵੀ ਜਿਹੜਾ ਝਾੜ ਇਕੱਤੀ ਬੱਤੀ ਕੁ ਦਾ ਤਾਂ ਆਉਣਾ ਚਾਹੀਦਾ, ਸਾਰੀ ਜੀਰੀ ਦਾ ਦੜਾ ਪੈਣਾ ਚਾਹੀਦਾ, ਤਾਂ ਜਾ ਕੇ ਕਿਤੇ ਕੰਮ ਲੋਟ ਆਊ।